ਤੂਫਾਨ ਨੇ ਢਾਹੀ ਲੁਧਿਆਣਾ ਦੀ ਗਊਸ਼ਾਲਾ ਦੀ ਛੱਤ, ਬਾਲ-ਬਾਲ ਬਚੀਆਂ ਗਊਆਂ। ਲੁਧਿਆਣਾ, ਪੱਚੀ ਮਈ, ਸ਼ਨੀਵਾਰ ਸ਼ਾਮ ਨੂੰ ਪੰਜਾਬ ਸਮੇਤ ਕਈ ਰਾਜਾਂ ਵਿੱਚ ਆਏ ਤੇਜ਼ ਤੂਫਾਨ ਨੇ ਭਾਰੀ ਤਬਾਹੀ ਮਚਾਈ। ਇਸੇ ਤੂਫਾਨ ਦੀ ਲਪੇਟ ਵਿੱਚ ਲੁਧਿਆਣਾ ਦੇ ਪਿੰਡ ਕੈਂਡ ਮਲੇਰਕੋਟਲਾ ਰੋਡ ਨੇੜੇ ਸਥਿਤ ਇੱਕ ਗਊਸ਼ਾਲਾ ਆ ਗਈ, ਜਿੱਥੇ ਗਊਸ਼ਾਲਾ ਦੀ ਪੂਰੀ ਛੱਤ ਹੇਠਾਂ ਡਿੱਗ ਪਈ। ਹਾਦਸੇ ਤੋਂ ਤੁਰੰਤ ਬਾਅਦ ਗਊਸ਼ਾਲਾ ਦੇ ਪ੍ਰਬੰਧਕ ਮੌਕੇ ਤੇ ਪਹੁੰਚ ਗਏ ਅਤੇ ਫੌਰੀ ਕਾਰਵਾਈ ਕਰਦੇ ਹੋਏ ਗਊਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਕੁਝ ਹੀ ਮਿੰਟਾਂ ਵਿੱਚ ਗਊਸ਼ਾਲਾ ਦਾ ਇੱਕ ਹੋਰ ਵੱਡਾ ਸ਼ੈੱਡ ਵੀ ਜ਼ਮੀਨ ਤੇ ਆ ਡਿੱਗਿਆ, ਜਿਸ ਨਾਲ ਹੋਰ ਨੁਕਸਾਨ ਹੋਇਆ। ਮੌਸਮ ਵਿਭਾਗ ਨੇ ਪਹਿਲਾਂ ਹੀ ਪੰਜਾਬ ਵਿੱਚ ਸੱਠ ਤੋਂ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਅਤੇ ਬਾਰਿਸ਼ ਦੀ ਸੰਭਾਵਨਾ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਸੀ। ਗਊਸ਼ਾਲਾ ਦੇ ਪ੍ਰਬੰਧਕਾਂ ਨੇ ਲੋਕਾਂ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਨੁਕਸਾਨੇ ਗਏ ਸ਼ੈੱਡ ਨੂੰ ਜਲਦ ਤੋਂ ਜਲਦ ਦੁਬਾਰਾ ਬਣਾਉਣ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਗਊਆਂ ਦੀ ਦੇਖਭਾਲ ਮੁੜ ਸ਼ੁਰੂ ਕੀਤੀ ਜਾ ਸਕੇ। ਲੁਧਿਆਣਾ ਤੋਂ ਅਨਿਲ ਪਾਸ਼ੀ ਦੀ ਖਾਸ ਰਿਪੋਰਟ।